ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਭਗਤ ਕਬੀਰ ਜੀਓ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਆਦਿ ਜੁਗਾਦਿ ਸਗਲ ਭਗਤ ਤਾ ਕੋ ਸੁਖ ਬਿਸ਼ਰਾਮ। ਕਬੀਰ ਮੇਰੀ ਜਾਤ ਕੋ ਸਭ ਕੋ ਹਸਣੇ ਹਾਰ। ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਨਹਾਰ। ਕਬੀਰ ਡਗਮਗ ਕਿਆ ਕਰੇ ਕਹਾਂ ਡਲਾਵੇ ਜੀਓ। ਸਰਬ ਸੂਖ ਕੋ ਨਾਈ ਕੋ ਰਾਮ ਨਾਮ ਰਸ ਪੀਓ। ਕਬੀਰ ਕੰਚਨ ਕੇ ਕੁੰਡਲ ਬਨੇ ਉਪਰ ਲਾਲ ਜੜਾਓ। ਦੀਸੇ ਦਾਦੇ ਕਾਨ ਜਿਉ ਜਿਨ ਮਨ ਨਾਹੀ ਨਾਉ। ਕਬੀਰ ਐਸਾ ਏਕ ਆਦ ਜੋ ਜੀਵਤ ਮਿਰਤਕ ਹੋਏ। ਨਿਰਭੈ ਹੋਈ ਕੈ ਗੁਣ ਰਵੇ ਜਤ ਪੇਖੋ ਤਤ ਸੋਏ। ਕਬੀਰ ਜਾਂ ਦਿਨ ਹਉ ਮੂਆ ਪਾਛੇ ਭਇਆ ਆਨੰਦ। ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ। ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਈ। ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਕਬੀਰ ਆਈ ਮੁਝ ਪਹਿ ਅਨਕ ਕਰੇ ਕਰ ਕੇਸ। ਕਬੀਰ ਆਈ ਮੁਝ ਪੈ ਅਨਕ ਕਰੇ ਕਰ ਭੇਸ। ਹਮ ਰਾਖੀ ਗੁਰ ਆਪਣੀ ਉਨ ਕੀਨੋ ਆਦੇਸ਼। ਕਬੀਰ ਸੋਈ ਮਾਰੀਐ ਜੇ ਮੂਏ ਸੁਖ ਹੋਏ।
ਭਲੋ ਭਲੋ ਸਭ ਕੋ ਕਹੇ, ਬੁਰਾ ਨ ਮਾਨੇ ਕੋਏ। ਕਬੀਰ ਰਾਤੀ ਹੋਵੇ ਕਾਰੀਆਂ, ਕਾਰੀ ਊਬੇ ਜੰਤ। ਲੈ ਫਾਹੀ ਉਠ ਧਾਵਤੇ, ਸੇ ਜਾਨ ਮਾਰੀ ਭਗਵੰਤ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਓਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਬੀਰ ਬਾਂਸ ਬਡਾਈ ਬੂਢਿਆ, ਇਉ ਮਤ ਡੂਬੋ ਕੋਏ। ਚੰਦਨ ਕੇ ਨਿਕਟੈ ਬਸੇ, ਬਾਂਸ ਸੁਗੰਧ ਨ ਹੋਏ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨ ਚਾਲੀ ਸਾਥ। ਪਾਏ ਕੁਹਾੜਾ ਮਾਰਿਆ, ਗਾਫਲ ਆਪਣੇ ਹਾਥ। ਕਬੀਰ ਜੈ ਜੈ ਹਉ ਫਿਰਿਓ, ਕੌਤਕ ਠਾਉ ਠਾਈ। ਇਕ ਰਾਮ ਸਨੇਹੀ ਬਾਹਰਾ, ਉਜਰ ਮੇਰੇ ਭਾਈ। ਕਬੀਰ ਸੰਤਨ ਕੀ ਚੁੰਗੀਆਂ ਭਲੀ, ਪਾਟਕ ਸਤੀ ਗਾਓ। ਆਗ ਲਗੋ ਤੇ ਧੌਲ ਹਰ, ਜੇ ਨਾਹੀ ਹਰ ਕੋ ਨਾਉ। ਕਬੀਰ ਸੰਤ ਮੂਈ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਈ। ਰੋਵੋ ਸਾਕਤ ਬਾਪਰੀ, ਜੋ ਹਾਟੇ ਹਾਟ ਬਿਕਾਈ। ਕਬੀਰ ਸਾਕਤ ਐਸਾ ਹੈ, ਜੈਸੀ ਲਸਨ ਕੀ ਖਾਨ। ਕੋਨੇ ਬੈਠੇ ਖਾਈਐ, ਪ੍ਰਗਟ ਹੋਈ ਨਿਧਾਨ। ਕਬੀਰ ਮਾਇਆ ਡੋਲਣੀ, ਪਵਨ ਚਕੋਲਣ ਹਾਰ। ਸੰਤੁਣ ਮਾਖੋ ਸੰਤੋ ਮਾਖਣ ਖਾਇਆ, ਛਾਛ ਪੀਏ ਸੰਸਾਰ। ਕਬੀਰ ਮਾਇਆ ਡੋਲਣੀ, ਪਵਨ ਵਹੇ ਹਿਵ ਧਾਰ। ਜਿਨ ਬਲੋਇਆ ਤਿਨ ਖਾਇਆ, ਅਵਰ ਬਲੋਵਣ ਹਾਰ। ਕਬੀਰ ਮਾਇਆ ਚੋਰਟੀ, ਮੁਸ ਮੁਸ ਲਾਵੇ ਹਾਟ। ਏਕ ਕਬੀਰਾ ਨਾ ਮੁਸੈ, ਜਿਨ ਕੀਨੀ ਬਾਰਾਂ ਬਾਟ। ਕਬੀਰ ਸੂਖ ਨਾ ਇਹ ਜੁਗ, ਕਰੇ ਜੋ ਬਹੁਤੇ ਮੀਤ। ਜੋ ਚਿਤ ਰਾਖੇ ਏਕ ਸਿਉ, ਸੇ ਤੇ ਸੁਖ ਪਾਵੇ ਨੀਤ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ, ਪੂਰਨ ਪਰਮਾਨੰਦ। ਰਾਮ ਪਦਾਰਥ ਪਾਈ ਕੈ, ਕਬੀਰਾ ਗਾਂਠ ਨ ਖੋਲ। ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਕਬੀਰ ਤਾਂ ਸਿਉ ਪ੍ਰੀਤ ਕਰ, ਜਾਂ ਕੋ ਠਾਕੁਰ ਰਾਮ। ਪੰਡਤ ਰਾਜੇ ਭੂਪਤੀ, ਆਵੇ ਕਉਨੇ ਕਾਮ। ਕਬੀਰ ਪ੍ਰੀਤ ਏਕ ਸਿਉ ਕੀਏ, ਆਣ ਦੁਬਿਧਾ ਜਾਈ। ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰ ਮੜਾਈ। ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਪਰੇ ਤਿਸ ਮਾਹੀ। ਹਉ ਬਲਿਹਾਰੀ ਤਿਨ ਕੋ, ਪੈਸ ਜੋ ਨਿਕਸ ਜਾਹੇ। ਕਬੀਰ ਤਨ ਜਾਏਗਾ, ਸਕੋ ਤਾਂ ਲਿਹੋ ਬਹੋਰ। ਨਾਂਗੇ ਪਾਵੋਂ ਤੇ ਗਏ, ਜਿਨ ਕੇ ਲਾਖ ਕਰੋਰ। ਕਬੀਰ ਤਨ ਜਾਏਗਾ, ਕਵਨੇ ਮਾਰਗ ਲਾਈ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਈ। ਕਬੀਰ ਮਰਤਾ ਮਰਤਾ ਜਗ ਮੂਆ, ਮਰ ਪੀ ਨਾ ਜਾਣਿਆ ਕੋਈ। ਐਸੇ ਮਰਨੇ ਜੋ ਮਰੇ, ਬੌਰ ਨ ਮਰਨਾ ਹੋਏ।
ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨ ਬਾਰੇ ਬਾਰ। ਜਿਉ ਫਲ ਪਾਕੀ ਭੋਇ ਗਿਰੇ, ਬੌਰ ਨ ਲਾਗੇ ਡਾਰ। ਕਬੀਰਾ ਤੁਹੀ ਕਬੀਰ ਤੂੰ, ਤੇਰੋ ਨਾਉ ਕਬੀਰ। ਰਾਮ ਰਤਨ ਤਬ ਪਾਈਐ, ਜੋ ਪਹਿਲੇ ਤਜੇ ਸਰੀਰ। ਕਬੀਰ ਝੰਖ ਨਾ ਝੰਖੀਐ, ਤੁਮਰੋ ਕਹਿਓ ਨਾ ਹੋਈ। ਕਰਮ ਕਰੀਮ ਜੋ ਕਰ ਰਹੇ, ਕਰਮ ਕਰੀਮ ਜੋ ਕਰ ਰਹੇ, ਮੇਟ ਨ ਸਾਕੀ ਕੋਈ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨ ਕੋਈ। ਰਾਮ ਕਸੌਟੀ ਸੋ ਸਹੇ, ਜੋ ਮਰ ਜੀਵਾ ਹੋਈ। ਕਬੀਰ ਊਜਲ ਪਹਿਰੀ ਕਾਪਰੀ, ਪਾਨ ਸੁਪਾਰੀ ਖਾਹੀ। ਏਕਸ ਹਰ ਕੇ ਨਾਮ ਬਿਨ, ਬਾਧੇ ਜਮਪੁਰ ਜਾਹੀ। ਕਬੀਰ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ। ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ ਭਾਰ। ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ। ਇਹ ਜਗ ਜਰਤਾ ਦੇਖ ਕੈ, ਭਇਓ ਕਬੀਰ ਉਦਾਸ। ਕਬੀਰ ਗਰਬ ਨਾ ਕੀਜੀਐ, ਚਾਮ ਲਪੇਟੇ ਹਾਡ। ਐਵਰ ਉਪਰ ਛਤਰ ਤਰ, ਤੇ ਫੁਨ ਤਰਨੀ ਗਾਡ। ਕਬੀਰ ਗਰਬ ਨਾ ਕੀਜੀਐ, ਊਚਾ ਦੇਖ ਅਵਾਸ। ਆਜ ਕਾਲ ਪੋਇ ਲੇਟਣਾ, ਉਪਰ ਜਾਮੇ ਘਾਸ। ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਏ ਕੋਏ। ਅਜੇ ਸੋ ਨਾਉ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਈ। ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ। ਆਜ ਕਾਲ ਤਜ ਜਾਹੋਗੇ, ਜਿਉ ਕਾਂਚਰੀ ਪਿਉ ਜੰਗ।
ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ। ਫਿਰ ਪਾਛੇ ਪਛਤਾਹੋਗੇ, ਪ੍ਰਾਨ ਜਾਏਂਗੇ ਛੂਟ। ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਕਰ ਲਾਵੇ ਆਗ। ਪਾਂਚੋ ਲਰਕਾ ਜਾਰ ਕੈ, ਰਹੇ ਰਾਮ ਲਿਵ ਲਾਗ। ਕੋ ਹੈ ਲਰਕਾ ਬੇਚਈ, ਲਰਕੀ ਵੇਚੇ ਕੋਏ। ਸਾਂਝਾ ਕਰੇ ਕਬੀਰ ਸਿਉ, ਹਰ ਸੰਗ ਬਨਜ ਕਰੇ। ਕਬੀਰ ਚੇਤਾਵਨੀ ਮਤ ਸਹੀ ਸਾਰੈ ਜਾਈ। ਪਾਛੇ ਭੋਗ ਜੋ ਭੋਗਵੇ, ਤਿਨ ਕੋ ਗੁੜ ਲੈ ਖਾਹੀ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸਿਉ ਭਲ ਜੋਗ। ਭਗਤ ਨ ਛਾਡੋ ਰਾਮ ਕੀ, ਭਾਵੇਂ ਨਿੰਦੋ ਲੋਗ। ਕਬੀਰ ਲੋਗ ਕੈ ਨਿੰਦੇ ਬਪੜੇ, ਕਬੀਰ ਲੋਗ ਕੇ ਨਿੰਦੇ ਬਪੜਾ, ਜੇ ਮਨ ਨਾਹੀ ਗਿਆਨ। ਰਾਮ ਕਬੀਰਾ ਰਵ ਰਹੀ, ਅਵਰ ਤਜੇ ਸਭ ਕਾਮ। ਕਬੀਰ ਪਰਦੇਸੀ ਕੈ ਘਾਗਰੇ, ਚੌ ਦਿਸ ਲਾਗੀ ਆਗ। ਕਿੰਤਾ ਜਲ ਕੋਇਲਾ ਭਈ, ਤਾਗੇ ਆਂਚ ਨ ਲਾਗ। ਕਬੀਰ ਖਿੰਥਾ ਜਲ ਕੋਇਲਾ ਭਈ, ਖਾਪਰ ਫੂਟ ਮਫੂਟ। ਜੋਗੀ ਬਪੜਾ ਖੇਲਿਓ, ਆਸਨ ਰਹੀ ਵਿਭੂਤ। ਕਬੀਰ ਥੋਰੇ ਜਲ ਮਾਛਰੀ, ਝੀਵਰ ਮੇਲਿਓ ਜਾਲ। ਇਹ ਟੋਗਨੈ ਨਾ ਛੂਟਸੈ, ਫਿਰ ਕਰ ਸਮੁੰਦ ਸਮਾਲ। ਕਬੀਰ ਸਮੁੰਦ ਨਾ ਛੋਡੀਐ, ਜੋ ਅਤ ਖਾਰੋ ਹੋਈ। ਪੋਖਰ ਪੋਖਰ ਢੂੰਡਤੇ, ਭਲੋ ਨਾ ਕਹਿ ਕੋਈ। ਕਬੀਰ ਥੋਰੇ ਜਲ ਮਾਛਲੀ, ਝੀਵਰ ਮੇਲਿਓ ਜਾਲ। ਇਹ ਟੋਗਨੇ ਨਾ ਛੂਟਸੈ, ਫਿਰ ਕਰ ਸਮੁੰਦ ਸਮਾਲ। ਕਬੀਰ ਸਮੁੰਦ ਨਾ ਛੋਡੀਐ, ਜੋ ਅਤ ਖਾਰੋ ਹੋਈ। ਪੋਖਰ ਪੋਖਰ ਢੂੰਡਤੇ, ਭਲੋ ਨਾ ਕਹਿ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀ, ਅੱਜ ਆਪਾਂ ਭਗਤ ਕਬੀਰ ਜੀ ਦੇ ਸ਼ਲੋਕ ਜਿਹੜੇ ਆ ਪੜ੍ਹੇ ਹਨ ਔਰ ਆਪ ਜੀ ਨੇ ਇਹਨਾਂ ਨੂੰ ਬੜੇ ਹੀ ਆਨੰਦ ਦੇ ਨਾਲ ਪਿਆਰ ਸਹਿਤ ਸਰਵਣ ਕੀਤਾ ਹੈ। ਔਰ ਕਬੀਰ ਸਾਹਿਬ ਦੇ ਸ਼ਲੋਕਾਂ ਦੇ ਵਿੱਚ ਸਾਨੂੰ ਜੋ ਰੂਹਾਨੀ ਅਧਿਆਤਮਿਕ ਗਿਆਨ ਮਿਲਦਾ, ਉਹਦੇ ਨਾਲ ਨਾਲ ਸਾਨੂੰ ਜੀਵਨ ਜਾਚ ਵੀ ਸਿੱਖਣ ਨੂੰ ਮਿਲਦੀ ਆ ਕਿ ਅਸੀਂ ਸੰਸਾਰ ਵਿੱਚ ਕਿਵੇਂ ਇੱਕ ਚੰਗੇ ਇਨਸਾਨ ਬਣ ਕੇ ਰਹਿਣਾ। ਔਰ ਗੁਰੂ ਮਹਾਰਾਜ ਦੇ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਦੇ ਪਰਿਵਾਰਾਂ ਉੱਪਰ ਮਿਹਰਾਂ ਭਰਿਆ ਹੱਥ ਰੱਖਣ, ਸਰਬੱਤ ਹੀ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ, ਆਪਣੇ ਦਰੋਂ ਘਰੋਂ ਨਾਮਦਾਨ ਬਖਸ਼ਣ। ਇਸੇ ਤਰ੍ਹਾਂ ਹੀ Gurshabad vichar channel ਦੇ ਰਾਹੀਂ ਆਪਾਂ ਜਿਹੜੀਆਂ ਆਪਣੀ ਤੁੱਛ ਬੁੱਧੀ ਦੇ ਨਾਲ ਜਿਹੜੀਆਂ ਗੁਰੂ ਸਾਹਿਬਾਨ ਦੀਆਂ ਵਿਚਾਰਾਂ, ਗੁਰੂ ਸਾਹਿਬਾਨ ਦੇ ਜਿਹੜੇ ਸ਼ਲੋਕ ਪਾਠ ਆਪ ਜੀ ਨੂੰ ਸਰਵਣ ਕਰਵਾਉਂਦੇ ਰਹੀਏ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਸੋ ਗੁਰਬਾਣੀ ਪੜ੍ਹਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਰੂਪੀ ਸਾਧ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੁੱਲਾਂ ਬਖਸ਼ਣ ਯੋਗ ਨੇ। ਦਾਸ ਦੀਆਂ ਭੁੱਲਾਂ ਨੂੰ ਨਜ਼ਰ ਅੰਦਾਜ਼ ਕਰਨਾ, ਅੱਖੋਂ ਪਰੋਖੇ ਕਰਨਾ, ਅਣਡਿੱਠ ਕਰਨਾ ਔਰ ਗੁਰੂ ਦੇ ਸ਼ਬਦਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਆਪਾਂ ਜਿਹੜਾ ਸਫਲ ਕਰਨਾ ਵਾ। ਭਗਤ ਕਬੀਰ ਜੀ ਨੇ ਸਾਨੂੰ ਜੋ ਉਪਦੇਸ਼ ਦਿੱਤੇ ਨੇ ਇਹਨਾਂ ਸ਼ਲੋਕਾਂ ਦੇ ਵਿੱਚ, ਉਹਨਾਂ ਨੂੰ ਆਪਾਂ ਜਿਹੜਾ ਵਾ ਆਪਣੇ ਮਨ ਦੇ ਵਿੱਚ ਚੰਗੀ ਤਰ੍ਹਾਂ ਪਕੇਰਾ ਕਰੀਏ, ਟਿਕਾ ਲਈਏ। ਔਰ ਇਹ ਜਿਹੜਾ ਸੰਸਾਰ ਆ, ਇਹਦੇ ਵਿੱਚ ਆਪਾਂ ਜਿਹੜਾ ਵਾ ਸਦਾ ਨਹੀਂ ਬੈਠੇ ਰਹਿਣਾ, ਕਿਉਂਕਿ ਜਿਹੜਾ ਬਾਲਪਨ ਆਉਂਦਾ, ਫਿਰ ਜਵਾਨੀ ਆਉਂਦੀ, ਫਿਰ ਬਿਰਧ ਅਵਸਥਾ ਆਉਂਦੀ ਆ। ਉਸ ਤੋਂ ਬਾਅਦ ਜਿਹੜਾ ਇਨਸਾਨ ਆ ਉਹ ਦੁਨੀਆ ਤੋਂ ਜਿਹੜਾ ਵਾ ਰੁਖਸਤ ਹੋ ਜਾਂਦਾ। ਕਹਿਣ ਤੋਂ ਭਾਵ ਕਿ ਉਮਰ ਤੇ ਕੋਈ ਵੀ ਨਹੀਂ ਹੁੰਦੀ ਜਾਣ ਦੀ, ਕਿਸੇ ਵੇਲੇ ਵੀ ਇਨਸਾਨ ਭਾਵੇਂ ਬਚਪਨ ਵਿੱਚ ਵੀ ਚਲੇ ਜਾਂਦੇ, ਕਈ ਜਵਾਨੀ ਵਿੱਚ ਵੀ ਚਲੇ ਜਾਂਦੇ ਆ, ਪਰ ਫਿਰ ਵੀ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਜਿਨ੍ਹਾਂ ਨੂੰ ਹਰੇਕ ਨੂੰ ਲੰਮੀ ਉਮਰ ਬਖਸ਼ਣ ਔਰ ਬਿਰਧ ਅਵਸਥਾ ਤੋਂ ਬਾਅਦ ਜਿਹੜਾ ਵਾ ਫਿਰ ਜਿਹੜਾ ਵਾ ਉਹ ਮੌਤ ਰੂਪੀ ਜਿਹੜਾ ਵਾ ਆਪਾਂ ਨੂੰ ਘੇਰਾ ਪਾ ਲੈਂਦੇ ਆ ਕੇ, ਔਰ ਫਿਰ ਸਾਰੇ ਜਿਹੜੇ ਆ ਸੰਸਾਰ ਦੇ ਇਸ ਤੋਂ ਜਿੰਨੇ ਵੀ ਜੀਵ ਆਏ, ਜਿਹੜੇ ਜਨਮੇ ਆ, ਉਹਨਾਂ ਦਾ ਮਰਨਾ ਇੱਕ ਦਿਨ ਤੈਅ ਆ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਮਰਨ ਲਖਾਏ ਮੰਡਲ ਮੇ ਆਏ। ਸੋ ਹਰੇਕ ਜੀਵ ਨੇ ਇੱਥੋਂ ਜਾਣਾ, ਪਰ ਜਿੰਨਾ ਵੀ ਸਮਾਂ ਆਪਾਂ ਨੂੰ ਮਿਲਿਆ, ਆਪਾਂ ਗੁਰੂ ਸਾਹਿਬਾਨਾਂ ਦੇ ਵਿਚਾਰਾਂ ਦੇ ਨਾਲ, ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ, ਕਿਉਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂਆਂ ਦੀ ਬਾਣੀ ਦੇ ਨਾਲ, ਭਗਤਾਂ ਦੀ ਬਾਣੀ, ਭੱਟ ਸਾਹਿਬਾਨਾਂ ਦੀ ਬਾਣੀ, ਸਭ ਜਿਹੜੀ ਬਾਣੀ ਦਰਜ ਆ। ਔਰ ਸਮੁੱਚੇ ਗੁਰੂ ਗ੍ਰੰਥ ਸਾਹਿਬ ਜੀ ਜੋ ਸਾਡੇ ਅਗਵਾਈ ਕਰਦੇ ਨੇ ਸਾਡੀ, ਉਹਨਾਂ ਦੇ ਅੱਗੇ ਸਿਜਦਾ ਕਰੀਏ, ਗੁਰਬਾਣੀ ਜਿਹੜੀ ਆ ਵਿਚਾਰਾਂ ਜਿਹੜੀਆਂ ਸਰਵਣ ਕਰਦੇ ਰਿਹਾ ਕਰੀਏ, ਆਪਣੇ ਜੀਵਨ ਨੂੰ ਸੋਹਣਾ ਬਣਾਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ ਭੁੱਲਾਂ ਦੀ ਦਾਸ ਨੂੰ ਸਾਧ ਸੰਗਤ ਜੀ ਖਿਮਾ ਕਰਨੀ, ਕਿਉਂਕਿ ਵਿਚਾਰਾਂ ਕਰਦਿਆਂ ਅਕਸਰ ਹੀ ਕਈ ਵਾਰੀ ਕੋਈ ਨਾ ਕੋਈ ਤਰੁੱਟੀ ਰਹਿ ਜਾਂਦੀ ਹੈ, ਕੋਈ ਗਲਤੀ ਹੋ ਜਾਂਦੀ ਹੈ, ਪਰ ਸਾਧ ਸੰਗਤ ਅਤੇ ਗੁਰੂ ਸਾਹਿਬਾਨ ਜਿਹੜੇ ਭੁੱਲਾਂ ਬਖਸ਼ਣਯੋਗ ਨੇ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।